ਹਾਂ, ਚਾਬੀ ਪਾਪਾ ਹੈਗੀ ਤੇਰੇ?
ਜਿਹੜਾ ਗਾੜਨਾ ਵਿੱਚੇ ਜੰਮ ਜਾਣੀ ਨਾ ਉਹ।
ਬਸ ਫਿਰ ਲੌਕ ਕਰਕੇ ਚਾਬੀ ਉੱਥੇ ਰੱਖ ਦੋ।
ਓਏ, ਉਹ ਕਰ ਦੇਣਾ ਗਾ- ਗਾਜਰਾਂ ਚੱਕ।
ਹਾਂ ਹਾਂ, ਬਸ ਉਹ ਅੰਦਰਲਾ ਹੀ ਲੌਕ ਕਰ ਦੋ। ਕੌਲੀ ਕੀ ਬੰਦ ਅੰਦਰਲਾ ਲੌਕ ਕਰਕੇ ਫਿਰ ਦਰਾਜ ਸੈੱਟ ਕਰ ਦਾਂਗੇ।
ਆ ਗਿਆ।
ਨਜ਼ਾਰੇ ਆ ਗਏ, ਨਜ਼ਾਰੇ। ਲਓ ਜੀ, ਆ ਗੁੜ ਵੀ ਤਿਆਰ ਆ, ਇਧਰੋਂ ਆ ਵੀ ਤਿਆਰ ਨੇ ਭਾਜੀ। ਜੇ ਜਿਹੜਾ ਕੋਈ ਕਹਿੰਦਾ ਵੀ ਭਾਈ ਨੂੰ ਮਿੱਠਾ ਨਹੀਂ ਪਸੰਦ, ਉਹ ਆ ਧਿਆਨ ਨਾਲ ਵੇਖ ਲੈ।
ਅੱਧਾ ਕਿਲੋ ਤਾਂ ਖਾ ਹੀ ਗਏ ਹੋਵੋਗੇ ਭਾਜੀ ਤੁਸੀਂ।
ਅੱਧ ਅੱਧਾ ਅੱਧਾ ਘੰਟਾ ਵੇਟ ਕੀਤਾ, ਵਸੂਲ ਹੋ ਗਿਆ।
ਮੈਂ ਤਾਂ ਵੇਟ ਹੀ ਇਹਦੀ ਕਰਦਾ ਪਿਆ ਸੀ।
ਆਹ ਚੀਜ਼ ਦੀ, ਆਹ ਚੀਜ਼ ਦੀ।
ਲਓ ਜੀ, ਆਹ ਵੇਖੋ, ਆਹ ਵੇਖੋ ਜੀ, ਆਪਦੇ ਨਿਆਣਿਆਂ ਨੂੰ ਖਵਾਓ ਨੈਚੁਰਲ ਚਾਕਲੇਟ।
ਕਿੰਨੇ ਵਜੇ ਹੋਣਾ ਹੈ?
ਸ਼ੁਰੂ।
ਉਹ ਜੇ ਜੇ ਜ਼ਿੰਦਗੀ ਦੇ ਨਜ਼ਾਰੇ ਲੈਣੇ ਤਾਂ ਆਹ ਵੇਖੋ। ਓਏ ਹੋਏ ਹੋਏ, ਆਹ ਧਿਆਨ ਨਾਲ ਦਿਖਾਓ, ਦਰਸ਼ਨ ਕਰਾਓ। ਓਏ ਹੋਏ ਹੋਏ, ਆ ਤੁਸੀਂ ਫੇਸ ਐਕਸਪ੍ਰੈਸ਼ਨਾਂ ਤੋਂ ਹਿਸਾਬ ਲਾ ਸਕਦੇ ਹੋ।
ਓਏ,
ਹੂੰ ਮੈਂ ਰਹਿ ਗਿਆ ਯਾਰ। ਆ ਲਓ ਜੀ, ਆਹ ਚੱਕੋ ਦੁਨੀਆ ਦੀ ਸਭ ਤੋਂ ਪਿਆਰੀ ਚਾਕਲੇਟ। ਹੂੰ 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 ਹੂੰ
ਇਦਾਂ ਨਹੀਂ, ਇਦਾਂ ਦੇ ਤੂੰ ਤਾਂ ਥੋੜੀ ਜਿਹੀ ਲਾਉਣਾ। ਆ ਦੇਖ, ਇਹ ਐਂ ਚੱਕ,
ਇਹ ਅਸਲੀ ਚਾਕਲੇਟ।
ਆ ਚੱਕ ਇਹ।
ਹੂੰ
ਆਏ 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 ਜੀ, ਇੱਕ ਨਵੀਂ ਚੀਜ਼ ਪੇਸ਼ ਹੋਈ ਆ, ਗੋਲ
ਇਹ ਗੁੜ ਦੇ ਵਿੱਚ ਰਿੰਨ ਕੇ ਬਣਾਈ ਗਈ ਆ।
ਹੂੰ ਉਹਨੇ ਹਮ, ਮੁਰੱਬਾ ਹੁੰਦਾ
ਗੁੜ ਦਾ ਮੁਰੱਬਾ, ਗੁੜ ਗੁੜ ਗਾਜਰ ਮੁਰੱਬਾ,
ਗੁੱਡ ਦਾ, ਗੁੜ ਦਾ ਮੁਰੱਬਾ। Good, very good,
ਗੁੜ ਗਾਜਰ ਮੁਰੱਬਾ।
ਗੁੱਡ ਗਾਜਰ ਮੁਰੱਬਾ।
ਆ ਲੈ, ਨਜ਼ਾਰਾ ਆ ਗਿਆ ਫਿਰ। ਇਹ ਉਹਦੇ ਚੋਂ ਡਾਇਰੈਕਟ ਆਈ ਹੈ ਜੀ ਗਾਜਰ, ਇਧਰੋਂ ਡਾਇਰੈਕਟ ਇੱਥੋਂ ਗਾਜਰ ਆਈ ਹੈ ਬਸ।
ਆ ਜੋ ਆ ਮਜ਼ਾ ਨਾ। ਗੁੜ ਗੁੜ ਤੋਂ ਮਿੱਠਾ ਲਾਲਾ, ਭਾਈ ਨਾਲੋਂ ਪਤਾ ਨੀ ਕੀ ਤੇ ਭਾਈ ਨਾਲੋਂ ਪਿਆਰਾ ਸਾਲਾ। ਉਹ ਇਹ ਆ ਆ ਲਾਲਾ ਵਾ, ਇਹਨੂੰ ਲਾਲਾ ਕਹਿੰਦੇ ਆ, ਗੁੜ ਦਾ ਲਾਲਾ।
ਆ ਬਸ
ਆ ਚੀਜ਼ ਆ
ਸਹੀ ਗੱਲ, ਇਹ ਆ ਨਜ਼ਾਰਾ। ਕੀ ਕਹਿਣਾ ਚਾਹੂੰਗਾ?
Pure Cadbury chocolate.
ਆਈ ਸ਼ਾਬਾਸ਼, ਨਜ਼ਾਰੇ।